ਹਾਂਜੀ, ਅੱਜ ਆਪਾਂ ਆਏ ਆ ਹਰਬਲ ਮੈਡੀਸਨ। ਦੇਖੋ, ਜਿੱਦਾਂ ਕਹਿੰਦੇ ਨਾ ਬਾਹਰਲੇ ਦੇਸ਼ ਹਰਬਲ ਮੈਡੀਸਨ ਨੂੰ ਮੈਡੀਸਨ ਹੀ ਨਹੀਂ ਮੰਨਦੇ, ਤੇ ਇੱਥੇ ਤੁਹਾਨੂੰ ਅਸੀਂ ਅੱਜ ਮਿਨੀਐਪਲਸ ਦੇ ਵਿੱਚ ਆਏ ਆ। ਹਾਂ, ਦੇਖੋ, ਇੱਥੇ ਸਾਰੇ ਤੁਹਾਨੂੰ ਮਿਲੂਗਾ ਥਾਇਰਾਇਡ ਦੀ ਹਰਬਲ। ਦੇਖੋ, ਆ ਜਿਹੜੀ ਜਿਨਸੈਂਗ, ਠੀਕ ਹੈ, ਪਲਾਂਟਸ ਜਿੰਨੀਆਂ ਜਿਹੜੀਆਂ ਬੂਟੀਆਂ ਦੇਖੋ ਤੁਹਾਨੂੰ ਮਿਲਣਗੀਆਂ ਇੱਥੋਂ। ਇੱਥੇ ਤੱਕ ਕਿ ਇੱਥੇ ਜਿਹੜੀ ਹਲਦੀ ਆ ਨਾ, ਹਲਦੀ ਨੂੰ ਵੀ ਕੈਪਸੂਲਾਂ 'ਚ ਪਾਇਆ ਹੈ। ਇਹਨਾਂ ਲੋਕਾਂ ਨੂੰ ਹੁਣ ਪਤਾ ਲੱਗਾ ਵੀ ਇਹ ਚੀਜ਼ਾਂ ਵੀ ਕੁਛ ਹੁੰਦੀਆਂ। ਤੇ ਇੱਧਰ ਆਪਣੇ ਆ, ਆਪਣੀ ਜਨਤਾ ਅੰਗਰੇਜ਼ੀ ਦਵਾਈਆਂ ਤੇ ਲੱਗੀ ਜਾਂਦੀ ਹੈ, ਇਹ ਲੋਕ ਛੱਡੀ ਜਾਂਦੇ ਆ। ਆ ਦੇਖ ਲਓ, ਹੋਰ ਤੁਹਾਨੂੰ ਦਿਖਾ ਦਿੰਨੇ ਆ। ਆ ਦੇਖੋ, ਸਾਰਾ ਕੁਝ ਇਹੀ ਆ। ਤੁਹਾਨੂੰ ਦਿਖਾ ਦਿੰਨੇ ਥੋੜ੍ਹੀ ਥੋੜ੍ਹੀ ਚੀਜ਼। ਦੇਖੋ, ਸਾਰੀਆਂ ਇਹੀ ਹਰਬਲ ਹੀ ਹਰਬਲ ਹੈ। ਇਹਨੂੰ ਵੱਖ ਵੱਖ ਨਾਮ ਦੇ ਦਿੱਤੇ, ਬ੍ਰੇਨ ਹੈਲਥ, ਮੈਟਾਬੋਲਿਜ਼ਮ ਸਪੋਰਟ। ਆ ਦੇਖੋ, ਸਾਰਾ ਕੁਝ ਇਹਨਾਂ ਨੇ ਆਪਣੇ ਹਿਸਾਬ ਨਾਲ ਇਹਨੂੰ ਬਣਾ ਲਿਆ। ਆ ਜਨਾਨੀਆਂ ਵਾਸਤੇ ਮਲਟੀ ਵਿਟਾਮਿਨ ਲਿਕੁਇਡ ਐਰਾ ਵਗੈਰਾ। ਦੇਖੋ, ਲਓ, ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਜਿਹੜਾ ਮੈਂ ਕਹਿੰਦਾ ਸੀ ਟਰਮਰਿਕ ਲਿਖਿਆ ਨਾ, ਆ ਦੇਖੋ, ਟਰਮਰਿਕ, ਟਰਮਰਿਕ, ਟਰਮਰਿਕ। ਅੱਗੇ ਦੇਖ ਲਓ, ਆ ਦੇਖ ਲਓ, ਜਿੰਜਰ ਰੂਟ। ਹਾਂਜੀ, ਮੈਂ ਕਿਹਾ ਦੋਸਤਾਂ ਨੂੰ ਇਹ ਦਿਖਾ ਦਈਏ, ਇੰਡੀਅਨ ਲੋਕਾਂ ਨੂੰ। ਸਾਡੇ ਬੰਦੇ ਜਿਹੜੇ ਕਹਿੰਦੇ ਗੋਰੇ ਅੰਗਰੇਜ਼ੀ ਦਵਾਈਆਂ ਤੇ ਵਿਸ਼ਵਾਸ ਕਰਦੇ ਆ। ਆ ਦੇਖ ਲਓ, ਅਸ਼ਵਗੰਧਾ। ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਹੁਣ ਇੱਕ ਖਰੀਦੀ ਹੈ ਇੱਥੋਂ। ਆ ਦੇਖੋ, ਅਮਰੀਕਨ ਜਿਨਸੈਂਗ। ਤੋ ਇਸ ਕਰਕੇ ਜਿਹੜੇ ਇਹ ਲੋਕ ਵੀ ਹੁਣ ਇੱਧਰ ਨੂੰ ਆਉਣ ਲੱਗ ਪਏ ਆ। ਤੇ ਆਹ ਦੇਖ ਲਓ, ਸਾਰਾ ਸਟੋਰ ਆ ਬਹੁਤ ਵੱਡਾ। ਦੇਖੋ, ਜਿੰਨਾ ਵੀ ਬੱਚਿਆਂ ਦੀਆਂ ਵੀ ਸਾਰਾ ਕੁਝ ਇੱਥੇ ਹੈਗਾ।